ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਦਾ ਪਹਿਲਾ ਅੰਕ ਜੈਨ ਧਰਮ। ਜੈਨ ਧਰਮ ਭਾਰਤ ਵਿੱਚ ਪੈਦਾ ਹੋਏ ਧਰਮਾਂ ਵਿੱਚੋਂ ਇੱਕ ਹੈ। ਜੇ ਜੈਨੀਆਂ ਦੀ ਗੱਲ ਕਰੀਏ ਤਾਂ ਜੈਨੀਆਂ ਦੇ ਗੁਰੂ ਮਹਾਵੀਰ ਵੀ ਬੁੱਧ ਧਰਮ ਦੇ ਮਹਾਤਮਾ ਬੁੱਧ ਤੇ ਸਿੱਖਾਂ ਦੇ 10 ਗੁਰੂਆਂ ਵਾਂਗ ਕਸ਼ੱਤਰੀ ਸਨ, ਬਲਕਿ ਜੈਨ ਧਰਮ ਦੇ 24 ਦੇ 24 ਤੀਰਥੰਕਰ ਹੀ ਕਸ਼ੱਤਰੀ ਸਨ। ਇਸ ਧਰਮ ਦੀਆਂ ਮੁੱਖ ਸੰਪਰਦਾਵਾਂ ਦਿਗੰਬਰ ਜੈਨ ਤੇ ਸ਼ਵੇਤਾਂਬਰ ਜੈਨ ਹਨ। ਸ਼ਵੇਤਾਂਬਰ ਸਫੈਦ ਕੱਪੜੇ ਪਾਉਂਦੇ ਹਨ, ਤਾਂ ਹੀ ਇਹਨਾਂ ਦਾ ਨਾਂ ਸ਼ਵੇਤਾਂਬਰ ਪੈ ਗਿਆ ਹੈ ਤੇ ਦਿਗੰਬਰ ਨੰਗੇ ਰਹਿੰਦੇ ਹਨ। ਜੈਨ ਧਰਮ ਦੇ ਪਹਿਲੇ ਤੀਰਥੰਕਰ ਰਿਸ਼ਭਦੇਵ ਸਨ। ਇਹ ਧਰਮ ਆਪਣੇ ਅਹਿੰਸਾ ਦੇ ਸਿਧਾਂਤ ਕਾਰਨ ਦੁਨੀਆ ਭਰ ਵਿੱਚ ਪ੍ਰਸਿੱਧ ਹੈ। ਅਸਲ ਵਿੱਚ ਸ਼ਬਦ ਜੈਨ ਜਿਨ ਤੋਂ ਬਣਿਆ ਹੈ, ਜਿਸ ਦਾ ਅਰਥ ਹੁੰਦਾ ਹੈ ਆਪਣੀਆਂ ਸਾਰੀਆਂ ਇੱਛਾਵਾਂ ਤੇ ਕਾਮਨਾਵਾਂ ਉੱਪਰ ਜਿੱਤ ਪਾਉਣ ਵਾਲਾ। ਜਦੋਂ ਜੈਨੀ ਆਪਸ ਵਿੱਚ ਗੱਲ ਕਰਦੇ ਹਨ ਤਾਂ ਤੀਰਥੰਕਰ ਨੂੰ ਵੀ ਜਿੰਨ ਆਖ ਕੇ ਵਡਿਆਉਂਦੇ ਹਨ। ਤੀਰਥੰਕਰ ਤੋਂ ਭਾਵ ਧਾਰਮਿਕ ਗੁਰੂ ਹੈ। ਵੈਸੇ ਤਾਂ ਜੈਨ ਧਰਮ ਸਾਰੇ ਭਾਰਤ ਵਿੱਚ ਹੀ ਹੈ, ਪਰ ਫਿਰ ਵੀ ਪੂਰਬ ਵਿੱਚ ਮਗਧ, ਪੱਛਮ ਵਿੱਚ ਗੁਜਰਾਤ ਤੇ ਦੱਖਣ ਵਿੱਚ ਕਰਨਾਟਕ ਅੰਦਰ ਇਸ ਧਰਮ ਦੇ ਪੈਰੋਕਾਰ ਜ਼ਿਆਦਾ ਹਨ। ਮਹਾਵੀਰ 24ਵੇਂ ਤੀਰਥੰਕਰ ਸਨ। ਇਹਨਾਂ ਨੂੰ ਹੀ ਵਰਧਮਾਨ ਵੀ ਕਹਿੰਦੇ ਹਨ। ਇਸੇ ਲਈ ਹੀ ਹਰ ਜੈਨੀ ਦੀ ਜ਼ਬਾਨ ਤੇ ਮਹਾਵੀਰ ਦਾ ਨਾਂ ਹੁੰਦਾ ਹੈ। ਸਿੱਖਾਂ ਦੇ 10 ਗੁਰੂਆਂ ਵਾਂਗ ਇਹਨਾਂ ਦੇ ਵੀ 24 ਤੀਰਥੰਕਰਾਂ ਤੋਂ ਬਾਅਦ ਹੋਰ ਕੋਈ ਤੀਰਥੰਕਰ ਨਹੀਂ ਹੋਇਆ। ਜੈਨੀਆਂ ਦੇ 24 ਤੀਰਥੰਕਰ ਭਾਵੇਂ ਕਸ਼ੱਤਰੀ ਸਨ, ਪਰ ਉਹਨਾਂ ਦੇ 11 ਦੇ 11 ਗੰਧਰਵ ਚੇਲੇ ਸਾਰੇ ਬ੍ਰਾਹਮਣ ਸਨ। ਉਹਨਾਂ ਬ੍ਰਾਹਮਣਾਂ ਨੇ ਪੂਰਾ ਜੈਨ ਧਰਮ ਹੀ ਬ੍ਰਾਹਮਣੀ ਰੰਗ ਵਿੱਚ ਰੰਗ ਦਿੱਤਾ ਤੇ ਐਸਾ ਸਾਹਿਤ ਰਚਿਆ ਕਿ ਜੈਨੀਆਂ ਦੀ ਪੂਰੀ ਦੀ ਪੂਰੀ ਹੋਂਦ ਹੀ ਬ੍ਰਾਹਮਣਾਂ ਨੇ ਆਪਣੇ ਹੱਥ ਕਰ ਲਈ ਤੇ ਇਸ ਤਰ੍ਹਾਂ ਜੈਨ ਧਰਮ ਦੇ ਦੋ ਵੱਖਰੇ ਵੱਖਰੇ ਟੁਕੜੇ ਹੋ ਕੇ ਦਿਗੰਬਰ ਜੈਨੀਆਂ ਤੇ ਸ਼ਵੇਤਾਂਬਰ ਜੈਨੀਆਂ ਵਿੱਚ ਵੰਡੇ ਗਏ। ਦਿਗੰਬਰ ਜੈਨ ਖੁੱਲ੍ਹੀ ਅੱਖ ਵਾਲੇ ਮਹਾਵੀਰ ਦੀ ਮੂਰਤੀ ਸਾਹਮਣੇ ਪੂਜਾ ਕਰਦੇ ਹਨ ਤੇ ਸ਼ਵੇਤਾਂਬਰ ਜੈਨ ਮੀਟੀਆਂ ਅੱਖਾਂ ਵਾਲੇ ਮਹਾਵੀਰ ਦੀ ਮੂਰਤੀ ਅੱਗੇ। ਜਿੱਥੇ ਕਿਤੇ ਇੱਕ ਹੀ ਮੰਦਰ ਵਿੱਚ ਦੋਵੇਂ ਧੜੇ ਇਕੱਠੇ ਹੋ ਜਾਣ, ਉੱਥੇ ਦੋਵੇਂ ਧੜੇ ਵੱਖੋ ਵੱਖਰੀ ਪੂਜਾ ਕਰਨ ਦੀ ਜ਼ਿੱਦ ਕਰਦੇ ਹਨ ਤੇ ਇਸ ਗੱਲ ਤੇ ਫਸਾਦ ਵੀ ਹੋ ਜਾਂਦੇ ਹਨ। ਡਾਂਗਾਂ ਸੋਟੇ ਚੱਲਦੇ ਹਨ ਤੇ ਕਈ ਜੈਨੀਆਂ ਦਾ ਲਹੂ ਚੋਂਦਾ ਫਿਰਦਾ ਹੈ ਤੇ ਅਹਿੰਸਾ ਦੀ ਪੁਜਾਰੀ ਕੌਮ ਮਰਨ ਮਾਰਨ ਤੇ ਤੁਲ ਜਾਂਦੀ ਹੈ। ਇਹ ਗੱਲ ਬਾਅਦ ਵਿੱਚ ਇਹਨਾਂ ਦੋ ਧੜਿਆਂ ਤੋਂ ਵੀ ਅੱਗੇ ਲੰਘ ਗਈ ਤੇ 13 ਪੰਥੀ ਤੇ 18 ਪੰਥੀਆਂ ਵਿੱਚ ਵੰਡੀ ਗਈ। ਬ੍ਰਾਹਮਣਾਂ ਨੇ ਇੱਥੋਂ ਤੱਕ ਘੁਸਪੈਠ ਕਰ ਲਈ ਕਿ ਜੈਨੀਆਂ ਨੂੰ ਵੀ ਆਪਣੇ ਵਰਗੇ ਪਖੰਡੀ ਬਣਾ ਲਿਆ। ਜਦੋਂ ਕੋਈ ਉਹਨਾਂ ਦੇ ਖਾਣ ਲਈ ਭੋਜਨ ਪਾ ਰਿਹਾ ਹੋਵੇ ਜਾਂ ਉਹਨਾਂ ਨੂੰ ਆਪ ਭਿਕਸ਼ਾ ਮੰਗਣ ਗਿਆਂ ਨੂੰ ਉਹਨਾਂ ਦੇ ਭਾਂਡੇ ਵਿੱਚ ਕੋਈ ਐਸੀ ਸਬਜ਼ੀ ਜਾਂ ਕੋਈ ਹੋਰ ਖਾਣ ਵਾਲੀ ਚੀਜ਼ ਪਾਵੇ ਜੋ ਉਹਨਾਂ ਨੂੰ ਪਸੰਦ ਨਾ ਹੋਵੇ ਜਾਂ ਸਵਾਦ ਨਾ ਲੱਗਦੀ ਹੋਵੇ, ਤਾਂ ਹੱਥ ਦਾ ਇਸ਼ਾਰਾ ਕਰਕੇ ਉਹ ਚੀਜ਼ ਪਾਉਣੋਂ ਰੋਕ ਦਿੰਦੇ ਹਨ ਤੇ ਜੋ ਚੀਜ਼ ਜ਼ਿਆਦਾ ਸਵਾਦ ਲੱਗਦੀ ਹੈ ਉਹ ਹੱਥ ਨਾਲ ਹੋਰ ਪਾਉਣ ਦਾ ਇਸ਼ਾਰਾ ਕਰ ਦਿੰਦੇ ਹਨ। ਜੈਨੀਆਂ ਦੀ ਸਿੱਖਿਆ ਅਨੁਸਾਰ ਜੋ ਘਰ ਵਾਲਾ ਪਾ ਦੇਵੇ ਉਹੀ ਚੁੱਪਚਾਪ ਲੈ ਲੈਣਾ ਚਾਹੀਦਾ ਤੇ ਕਿਸੇ ਚੀਜ਼ ਦੀ ਵੀ ਮੰਗ ਨਹੀਂ ਕਰਨੀ ਚਾਹੀਦੀ। ਪਰ ਬ੍ਰਾਹਮਣ ਨੇ ਖੱਚਰ ਵਿੱਦਿਆ ਨਾਲ ਇਹ ਤਰੀਕਾ ਕੱਢ ਲਿਆ ਕਿ ਮੂੰਹੋਂ ਨਾ ਬੋਲੋ ਤੇ ਹੱਥ ਨਾਲ ਜਾਂ ਸੈਨਤ ਨਾਲ ਸਵਾਦੀ ਭੋਜਨ ਵੱਧ ਲੈ ਲਓ। ਹਾਲਾਂਕਿ ਜੈਨ ਧਰਮ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ ਕਿ ਭੋਜਨ ਇਸ ਤਰ੍ਹਾਂ ਖਾਓ ਜਿਵੇਂ ਮਿੱਟੀ ਖਾਈਦੀ ਹੈ। ਹਿੰਦੂ ਕਹਿੰਦੇ ਹਨ ਆਤਮਾ ਵੀ ਹੈ ਤੇ ਪਰਮਾਤਮਾ ਵੀ, ਪਰ ਜੈਨੀ ਕਹਿੰਦੇ ਹਨ ਕਿ ਆਤਮਾ ਹੈ, ਪਰਮਾਤਮਾ ਨਹੀਂ ਹੈ।
ਬੋਧੀ ਕਹਿੰਦੇ ਹਨ, ਨਾ ਆਤਮਾ ਹੈ ਨਾ ਪਰਮਾਤਮਾ, ਇਸੇ ਲਈ ਹੀ ਇਹ ਧਰਮ ਵੱਖੋ ਵੱਖਰੇ ਹਨ। ਹਿੰਦੂ ਅਤੇ ਯਹੂਦੀ ਜਨਮ ਤੋਂ ਧਰਮ ਮੰਨਦੇ ਹਨ। ਈਸਾਈ, ਮੁਸਲਮਾਨ, ਬੋਧੀ, ਜੈਨੀ ਅਤੇ ਸਿੱਖ ਕਰਮ ਨਾਲ ਧਰਮ ਮੰਨਦੇ ਹਨ। ਜੈਨੀ ਮੂੰਹ ਤੇ ਪੱਟੀ ਇਸ ਲਈ ਬੰਨ੍ਹਦੇ ਹਨ ਤਾਂ ਕਿ ਹਵਾ ਵਿੱਚ ਉੱਡਦੇ ਫਿਰਦੇ ਨਿੱਕੇ ਨਿੱਕੇ ਜੀਆ ਜੰਤ ਸਾਹ ਲੈਣ ਨਾਲ ਅੰਦਰ ਨਾ ਲੰਘ ਜਾਣ ਤੇ ਮਰ ਨਾ ਜਾਣ। ਪੈਰੋਂ ਨੰਗੇ ਇਸ ਕਰਕੇ ਰਹਿੰਦੇ ਹਨ ਕਿ ਧਰਤੀ ਤੇ ਤੁਰਨ ਫਿਰਨ ਵਾਲਾ ਕੋਈ ਕੀੜਾ ਮਕੌੜਾ ਜਾਂ ਕੋਈ ਹੋਰ ਜਾਨਵਰ ਪੈਰ ਥੱਲੇ ਆ ਕੇ ਮਰ ਨਾ ਜਾਵੇ। ਮੋਢੇ ਤੇ ਬੁਰਸ਼ਨੁਮਾ ਕੁੱਚ ਰੱਖਦੇ ਹਨ ਤਾਂ ਕਿ ਜਿੱਥੇ ਬੈਠਣਾ ਹੋਵੇ ਉਹਦੇ ਨਾਲ ਥਾਂ ਸਾਫ਼ ਕਰਕੇ ਬੈਠਿਆ ਜਾਵੇ, ਤਾਂ ਕਿ ਬੈਠਣ ਨਾਲ ਦੇਹ ਦੇ ਭਾਰ ਨਾਲ ਕੋਈ ਜੀਆ ਜੰਤ ਨਾ ਦੱਬਿਆ ਜਾਵੇ। ਜੈਨੀ ਨਹਾਉਂਦੇ ਵੀ ਨਹੀਂ ਤਾਂ ਕਿ ਸਰੀਰ ਨਾਲ ਲੱਗੇ ਕੀੜੇ ਮਰ ਨਾ ਜਾਣ। ਦੰਦਾਂ ਨੂੰ ਬੁਰਸ਼ ਵਗੈਰਾ ਕਰਨਾ ਵੀ ਮਨ੍ਹਾ ਹੈ। ਜਿਹੜਾ ਬੰਦਾ ਨਹਾਏਗਾ ਨਹੀਂ, ਉਹਦੇ ਜੂਆਂ ਤਾਂ ਪੈ ਹੀ ਜਾਂਦੀਆਂ ਹਨ। ਉਸ ਤਰ੍ਹਾਂ ਨਾਲ ਇਸ ਕਰਕੇ ਸਿਰ ਨਹੀਂ ਮੁੰਨਦੇ ਤਾਂ ਕਿ ਜੂਆਂ ਵੱਢੀਆਂ ਨਾ ਜਾਣ। ਇਸ ਲਈ ਵਾਲਾਂ ਨੂੰ ਇੱਕ ਇੱਕ ਕਰਕੇ ਪੁੱਟਦੇ ਹਨ। ਜੈਨੀ ਮਹਾਤਮਾ ਗਾਂਧੀ ਨਾਲ ਬੜੇ ਖੁਸ਼ ਸਨ। ਸਭ ਤੋਂ ਵੱਧ ਜੈਨੀ ਹੀ ਮਹਾਤਮਾ ਗਾਂਧੀ ਨਾਲ ਜੇਲ੍ਹ ਜਾਂਦੇ ਰਹੇ, ਕਿਉਂਕਿ ਉਹ ਹਿੰਸਾ ਨੂੰ ਨਿੰਦਦੇ ਸਨ ਤੇ ਜੈਨੀਆਂ ਨੂੰ ਇਹ ਗੱਲ ਪਸੰਦ ਸੀ। DAV college ਵਿੱਚ ਮੇਰੇ ਨਾਲ ਜੈਨੀ ਮੁੰਡੇ ਪੜ੍ਹਦੇ ਸਨ, ਜਿਨ੍ਹਾਂ ਨਾਲ ਮੈਂ ਉਹਨਾਂ ਦੇ ਘਰ ਵੀ ਕਈ ਵਾਰ ਜਾਂਦਾ ਸਾਂ। ਅੱਜ ਕੱਲ੍ਹ ਦੇ ਮੁੰਡੇ ਜੈਨ ਧਰਮ ਦੇ ਨਿਯਮਾਂ ਦੀ ਪਾਲਣਾ ਉੱਕਾ ਹੀ ਨਹੀਂ ਕਰਦੇ। ਮੁੰਡੇ ਕੁੜੀਆਂ ਖੁਸ਼ਬੂਦਾਰ ਸਾਬਣਾਂ ਤੇ ਤੇਲਾਂ ਦੀ ਖੁੱਲ੍ਹ ਕੇ ਵਰਤੋਂ ਕਰਦੇ ਹਨ, ਪਰ ਉਹਨਾਂ ਦੇ ਘਰਾਂ ਵਿੱਚ ਇੱਕ ਅੱਧ ਬੁੱਢਾ ਜ਼ਰੂਰ ਹੁੰਦਾ ਹੈ ਜਿਹੜਾ ਜੈਨ ਨਿਯਮਾਂ ਦਾ ਪਾਲਣ ਕਰਦਾ ਹੋਵੇ। ਪਰਿਯੂਸ਼ਣ ਪਰਬ ਜੈਨੀਆਂ ਦਾ ਬੜਾ ਮਹਾਨ ਤਿਉਹਾਰ ਹੈ, ਜਿਸ ਨੂੰ ਜੈਨੀ ਧੂਮ-ਧਾਮ ਨਾਲ ਮਨਾਉਂਦੇ ਹਨ। ਉਹਨਾਂ ਦਿਨਾਂ ਵਿੱਚ ਜੈਨੀ ਕੋਈ ਵੀ ਹਰੀ ਸਬਜ਼ੀ ਜਾਂ ਫਲ ਨਹੀਂ ਖਾਂਦੇ, ਪਰ ਉਹੋ ਹੀ ਸਬਜ਼ੀ ਜਾਂ ਫਲ ਜੇ ਪੱਕ ਕੇ ਪੀਲਾ ਹੋ ਜਾਵੇ ਤਾਂ ਖਾ ਲੈਂਦੇ ਹਨ। ਬ੍ਰਾਹਮਣ ਗੰਧਰਵਾਂ ਨੇ ਜੈਨੀਆਂ ਨੂੰ ਬੜੀਆਂ ਭਿੱਤੀਆਂ ਪੜ੍ਹਾ ਦਿੱਤੀਆਂ ਹਨ, ਜਿਵੇਂ ਕਿ ਪਾਣੀਆਂ ਵਿੱਚ ਮਲ ਨਹੀਂ ਤਿਆਗਣਾ। ਵੈਸੇ ਵੀ ਜੈਨੀ ਪਾਣੀ ਨੂੰ ਵੀ ਪੁਣ ਕੇ ਪੀਂਦੇ ਹਨ। ਪਾਣੀ ਵਿੱਚ ਮਲ ਨਾ ਤਿਆਗਣ ਦਾ ਮਤਲਬ ਇਹ ਹੋਇਆ ਕਿ ਉਹ ਫਲੱਸ਼ ਸਿਸਟਮ ਵੀ ਨਹੀਂ ਵਰਤ ਸਕਦੇ, ਕਿਉਂਕਿ ਫਲੱਸ਼ ਵਿੱਚ ਵੀ ਥੋੜ੍ਹਾ ਜਿਹਾ ਪਾਣੀ ਤਾਂ ਥੱਲੇ ਰਹਿੰਦਾ ਹੀ ਹੈ। ਮੇਰਾ ਇੱਕ ਜੈਨੀ ਮਿੱਤਰ ਜਲੰਧਰ ਸ਼ਹਿਰ ਤੋਂ ਆਪਣੇ ਦਾਦੇ ਨੂੰ, ਜਿਹੜਾ ਬੰਗਲੌਰ ਤੋਂ ਇੱਥੇ ਆਪਣੇ ਪੁੱਤਾਂ ਪੋਤਰਿਆਂ ਕੋਲ ਆਇਆ ਹੋਇਆ ਸੀ, ਨੂੰ ਲੈ ਕੇ ਮੇਰੇ ਖੇਤਾਂ ਵਿੱਚ ਜੰਗਲ ਪਾਣੀ ਲਈ ਲਿਆਉਂਦਾ ਹੁੰਦਾ ਸੀ। ਬੁੱਢਾ ਸੱਚਮੁੱਚ ਹੀ ਬੜਾ ਪਖੰਡੀ ਜਿਹਾ ਸੀ। ਉਸਨੇ ਜਦੋਂ ਕਾਰ ਵਿੱਚੋਂ ਬਾਹਰ ਨਿਕਲਣਾ ਤਾਂ ਉਹਦੇ ਦੋਹਾਂ ਪੋਤਿਆਂ ਨੇ ਵੀ ਨੰਗੇ ਪੈਰੀਂ ਉਹਦੇ ਨਾਲ ਤੁਰਨਾ। ਜੰਗਲ ਪਾਣੀ ਜਾ ਕੇ ਉਹਨੇ ਸੋਟੀ ਲੈ ਕੇ ਆਪਣੇ ਮਲ ਨੂੰ ਚੰਗੀ ਤਰ੍ਹਾਂ ਫਰੋਲ ਦੇਣਾ। ਉਸ ਨੂੰ ਰਾਤ ਨੂੰ ਪਿਸ਼ਾਬ ਜਾਣ ਦੀ ਵੀ ਦਿੱਕਤ ਆਉਂਦੀ ਸੀ, ਕਿਉਂਕਿ ਫਲੱਸ਼ ਵਿੱਚ ਉਹ ਪਿਸ਼ਾਬ ਨਹੀਂ ਸੀ ਕਰਦਾ, ਇਸ ਲਈ ਉਹਨੂੰ ਕਿਸੇ ਭਾਂਡੇ ਵਿੱਚ ਪਿਸ਼ਾਬ ਕਰਵਾਉਂਦੇ ਸਨ। ਮੇਰੇ ਮਿੱਤਰ ਦੀ ਮਾਂ ਨੇ ਮੈਨੂੰ ਕਈ ਵਾਰ ਕਿਹਾ, ਤੁਸੀਂ ਸਿੱਖ ਚੰਗੇ ਹੋ, ਅਸੀਂ ਤਾਂ ਵਕਤ ਨੂੰ ਫਸੇ ਹੋਏ ਹਾਂ। ਜੈਨੀ ਖੇਤੀ ਨਹੀਂ ਕਰਦੇ, ਕਿਉਂਕਿ ਖੇਤੀ ਵਿੱਚ ਤਾਂ ਅਰਬਾਂ ਖਰਬਾਂ ਜੀਆ ਜੰਤਾਂ ਦੀ ਹੱਤਿਆ ਹੁੰਦੀ ਹੈ, ਭਾਵੇਂ ਕੋਈ ਜਾਣ ਕੇ ਨਾ ਵੀ ਕਰੇ। ਇਸ ਲਈ ਜੈਨੀਆਂ ਨੇ ਖੇਤੀ ਛੱਡ ਕੇ ਹੋਰ ਧੰਦੇ ਸ਼ੁਰੂ ਕਰ ਲਏ ਤੇ ਵਿਆਜ ਤੇ ਪੈਸਾ ਚੜ੍ਹਾਉਣ ਲੱਗ ਪਏ। ਬ੍ਰਾਹਮਣ ਕਿਉਂਕਿ ਸ਼ੁਰੂ ਤੋਂ ਹੀ ਲੁੱਟਣ ਵਿੱਚ ਵਿਸ਼ਵਾਸ ਰੱਖਦਾ ਹੈ ਤੇ ਬੜਾ ਲੋਟੂ ਹੈ, ਇਸ ਲਈ ਗੰਧਰਵਾਂ ਨੇ ਵਿਆਜ, ਚੱਕਰਵਰਤੀ ਵਿਆਜ ਤੇ ਲੁੱਟਣ ਦੀਆਂ ਕਈ ਹੋਰ ਕਾਢਾਂ ਕੱਢ ਲਈਆਂ। ਦੇਸ਼ ਵਿੱਚ ਕੱਪੜੇ ਦੇ ਵਪਾਰ ਦਾ 70% ਹਿੱਸਾ ਜੈਨੀਆਂ ਕੋਲ ਹੈ। ਵਰਧਮਾਨ ਨਿਟਿੰਗ, ਭਾਰਤ ਵਰਧਮਾਨ ਹੌਜ਼ਰੀ ਤੇ ਬਿਮਲ ਆਦਿ ਕਈ ਫਰਮਾਂ ਦੇ ਮਾਲਕ ਜੈਨੀ ਅਰਬਾਂਪਤੀ ਹਨ। ਦੇਸ਼ ਦੇ ਕੱਪੜੇ ਦੀਆਂ ਸਭ ਤੋਂ ਵੱਡੀਆਂ ਮਿੱਲਾਂ ਜੈਨੀਆਂ ਦੀਆਂ ਹਨ। ਜੈਨੀਆਂ ਦੀ ਨਵੀਂ ਪੀੜ੍ਹੀ ਹੁਣ ਬਹੁਤ ਆਵਾਜ਼ਾਰ ਹੋ ਚੁੱਕੀ ਹੈ। ਮੇਰੇ ਇੱਕ ਜੈਨੀ ਮਿੱਤਰ ਦੀ ਭੈਣ ਆਪਣੇ ਸਹੁਰਿਆਂ ਤੋਂ ਆਪਣੇ ਪਤੀ ਨਾਲ ਪੇਕੇ ਘਰ ਆਈ ਤਾਂ ਮੈਂ ਉਹਨਾਂ ਨੂੰ ਆਪਣੇ ਘਰ ਖਾਣੇ ਤੇ ਬੁਲਾਇਆ।
ਅਸਾਂ ਪਹਿਲਾਂ ਹੀ ਮੀਟ ਬਣਾਇਆ ਹੋਇਆ ਸੀ, ਜੋ ਉਹਨਾਂ ਦੇ ਖਾਣ ਤੇ ਅਸਾਂ ਲੁਕਾ ਦਿੱਤਾ। ਜਦੋਂ ਉਹ ਕੁੜੀ ਰਸੋਈ ਵਿੱਚ ਮੇਰੀ ਪਤਨੀ ਨਾਲ ਗੱਪਸ਼ੱਪ ਕਰ ਰਹੀ ਸੀ ਤਾਂ ਪਤਾ ਨਹੀਂ ਕਿਵੇਂ ਉਹਨੇ ਸਾਡਾ ਲੁਕਾਇਆ ਹੋਇਆ ਮੀਟ ਵੇਖ ਲਿਆ, ਜਿਸ ਦਾ ਸਾਨੂੰ ਕੋਈ ਪਤਾ ਨਾ ਲੱਗਾ। ਉਹਨੇ ਆਪਣੇ ਪਤੀ ਦੇ ਕੰਨ ਵਿੱਚ ਇਹ ਗੱਲ ਦੱਸੀ। ਉਹ ਹੱਸਿਆ ਤੇ ਫਿਰ ਮੈਨੂੰ ਕਹਿਣ ਲੱਗਾ, ਯਾਰ ਸਾਨੂੰ ਖਾਣੇ ਤੇ ਵੀ ਸੱਦਿਆ ਤੇ ਹੁਣ ਭਾਬੀ ਸਾਡੇ ਤੋਂ ਲੁਕਾ ਲੁਕਾ ਕੇ ਖਾਣਾ ਰੱਖ ਰਹੀ ਹੈ। ਤੁਸੀਂ ਕਹਿੰਦੇ ਹੋਵੋਗੇ ਕਿ ਇਹਨਾਂ ਦੇ ਜਾਣ ਤੋਂ ਬਾਅਦ ਹੀ ਮੀਟ ਖਾਵਾਂਗੇ। ਮੈਂ ਸਮਝ ਗਿਆ ਕਿ ਇਹਨਾਂ ਨੂੰ ਸਾਡੇ ਲੁਕਾਏ ਹੋਏ ਮੀਟ ਦਾ ਪਤਾ ਲੱਗ ਗਿਆ ਹੈ। ਮੈਂ ਸੋਚਿਆ ਨਾ ਜੈਨੀਆਂ ਨੇ ਖਾਣ ਲਈ ਨਹੀਂ, ਸ਼ਾਇਦ ਇਸ ਕਰਕੇ ਕਿਹਾ ਕਿ ਅਸਾਂ ਇੱਥੇ ਖਾਣਾ ਨਹੀਂ ਖਾਣਾ ਕਿਉਂਕਿ ਤੁਹਾਡੀ ਰਸੋਈ ਵਿੱਚ ਮੀਟ ਬਣਿਆ ਹੋਇਆ ਹੈ। ਇਸੇ ਡਰ ਕਰਕੇ ਮੈਂ ਸਾਫ਼ ਮੁੱਕਰ ਗਿਆ ਕਿ ਮਾਸ ਸਾਡੇ ਘਰ ਬਣਿਆ ਹੈ। ਮਿੰਨੀ, ਦੋਸਤ ਦੀ ਭੈਣ, ਰਸੋਈ ਵਿੱਚ ਗਈ ਤੇ ਪਤੀਲਾ ਲਿਆ ਕੇ ਖਾਣੇ ਵਾਲੇ ਮੇਜ਼ ਤੇ ਰੱਖ ਦਿੱਤਾ। ਫਿਰ ਯੋਗੇਸ਼ ਜੈਨ ਨੇ ਕਿਹਾ, ਉਧਰ ਭਾਬੀ ਹੋਰ ਕੀ ਬਣਾਈ ਤੁਰੀ ਜਾਂਦੀ ਹੈ? ਤਿੰਨ ਚਾਰ ਸਬਜ਼ੀਆਂ ਦੇ ਨਾਮ ਮਿੰਨੀ ਨੇ ਦੱਸੇ ਤਾਂ ਉਹਨੇ ਕਿਹਾ, ਮੈਂ ਤਾਂ ਮੀਟ ਨਾਲ ਹੀ ਰੋਟੀ ਖਾ ਲੈਣੀ ਹੈ, ਤੁਸੀਂ ਜੋ ਮਰਜ਼ੀ ਖਾਓ। ਫਿਰ ਉਹਨੇ ਸ਼ਰਾਬ ਵੀ ਮੰਗ ਲਈ। ਮੈਂ ਲਿਆ ਕੇ ਸਾਹਮਣੇ ਰੱਖ ਦਿੱਤੀ। ਹੁਣ ਗੱਲ ਤਾਂ ਸਾਫ਼ ਸੀ। ਸਾਨੂੰ ਖੁਸ਼ੀ ਵੀ ਬੜੀ ਹੋਈ, ਮਾਹੌਲ ਵੀ ਬਹੁਤ ਵਧੀਆ ਬਣ ਗਿਆ। ਪਰ ਜਦੋਂ ਮੀਟ ਖਾਣ ਲੱਗੇ ਤਾਂ ਮੇਰੇ ਦੋਸਤ ਨੇ ਕਿਹਾ, ਵੇਖ ਬਈ, ਹੁਣ ਤੈਨੂੰ ਪ੍ਰਣ ਕਰਨਾ ਪਵੇਗਾ, ਹੱਥ ਅੱਗੇ ਕਰ। ਮੈਂ ਹੱਥ ਅੱਗੇ ਕੀਤਾ ਤਾਂ ਉਹਨਾਂ ਤਿੰਨਾਂ ਹੀ ਜੈਨੀ ਪ੍ਰਾਹੁਣਿਆਂ ਨੇ ਮੇਰੇ ਹੱਥ ਤੇ ਹੱਥ ਰੱਖ ਦਿੱਤੇ ਤੇ ਕਿਹਾ, ਜੇ ਤੂੰ ਕਿਸੇ ਨੂੰ ਦੱਸਿਆ ਤਾਂ ਤੈਨੂੰ ਮਹਾਵੀਰ ਦਾ ਘਾਟਾ। ਮੈਂ ਕਿਹਾ, ਨਹੀਂ ਨਹੀਂ, ਮੈਂ ਕਿਸੇ ਨੂੰ ਨਹੀਂ ਦੱਸਦਾ, ਪਰ ਇਹ ਮਹਾਵੀਰ ਦਾ ਘਾਟਾ ਕੀ ਹੋਇਆ? ਉਹ ਕਹਿਣ ਲੱਗੇ, ਇਹ ਆਖ ਕੇ ਹੀ ਅਸੀਂ ਸਹੁੰ ਪਾਉਣੇ ਆ। ਉਸ ਤੋਂ ਬਾਅਦ ਉਹ ਕੁੜੀ ਜਦੋਂ ਵੀ ਆਉਂਦੀ, ਉਸ ਦਾ ਪਤੀ ਉਹਨੂੰ ਲੈ ਕੇ ਸਾਡੇ ਘਰ ਆ ਜਾਂਦਾ। ਉਹਨਾਂ ਦੀ ਰੋਟੀ ਬਣਾਉਣੀ ਬੜੀ ਸੌਖੀ ਸੀ, ਬਸ ਮੀਟ ਤੇ ਸ਼ਰਾਬ, ਹੋਰ ਉਚੇਚ ਦੀ ਲੋੜ ਹੀ ਨਹੀਂ ਸੀ। ਮਿੰਨੀ ਦੇ ਪਤੀ ਨੇ ਹੀ ਮੈਨੂੰ ਦੱਸਿਆ ਕਿ ਜੇ ਕਦੇ ਖੁਦਾ ਨਾ ਖਾਸਤਾ ਦਿਨੇ ਵੀ ਸ਼ਰਾਬ ਪੀਣੀ ਪੈ ਜਾਵੇ ਤਾਂ ਡਰਾਈ ਦਿਨ ਸ਼ਰਾਬ ਨਹੀਂ ਪੀਣੀ ਚਾਹੀਦੀ। ਭਾਵੇਂ ਉਸ ਦੀ ਸ਼ਰਾਬ ਵਰਗੀ ਕੋਈ ਬੋ ਨਹੀਂ ਹੁੰਦੀ, ਪਰ ਫਿਰ ਵੀ ਉਹ ਸਿਹਤ ਨੂੰ ਖਰਾਬ ਕਰਦੀ ਹੈ ਤੇ ਉਸ ਨਾਲ ਕਲੇਜਾ ਧੁਖਦਾ ਰਹਿੰਦਾ, ਨਾਲੇ ਐਸਿਡਿਟੀ ਹੋ ਜਾਂਦੀ ਹੈ। ਜੇ ਦਿਨੇ ਬਿਲਕੁਲ ਪੀਣੀ ਹੀ ਪੈ ਜਾਵੇ ਤਾਂ ਆਮ ਵਿਸਕੀ ਪੀ ਕੇ ਮਗਰੋਂ ਅਮਰੂਦ ਜਾਂ ਅਮਰੂਦ ਨਾ ਮਿਲਣ ਤੇ ਉਹਦੇ ਪੱਤੇ ਖਾ ਲੈਣੇ ਚਾਹੀਦੇ ਨੇ, ਕਿਉਂਕਿ ਅਮਰੂਦ ਦੇ ਪੱਤਿਆਂ ਦੀ ਆਪਣੀ ਹੀ ਬੜੀ ਤਿੱਖੀ ਜਿਹੀ ਗੰਧ ਹੁੰਦੀ ਹੈ, ਜਿਸ ਥੱਲੇ ਸ਼ਰਾਬ ਦੀ ਬੋ ਨੱਪੀ ਜਾਂਦੀ ਹੈ। ਜ਼ਰੂਰਤ ਇਜਾਦ ਦੀ ਮਾਂ ਹੁੰਦੀ ਹੈ। ਉਹ ਵਿਚਾਰਾ ਜੈਨੀ ਆਪਣੇ ਜੈਨੀ ਪਰਿਵਾਰ ਤੋਂ ਚੋਰੀ ਸ਼ਰਾਬ ਪੀਂਦਾ ਸੀ। ਸ਼ਾਇਦ ਇਸੇ ਲਈ ਹੀ ਉਹਨੇ ਇਹ ਤਰੀਕਾ ਲੱਭ ਲਿਆ ਹੋਵੇ। ਆਪਣੇ ਸਹੁਰੇ ਪਰਿਵਾਰ ਵਿੱਚ ਵੀ ਉਹਦੀ ਸ਼ਰਾਬ ਦਾ ਕਿਸੇ ਨੂੰ ਪਤਾ ਨਹੀਂ ਸੀ। ਇੱਕ ਵਾਰ ਆਪਣੇ ਬੇਟੇ ਦੇ ਜਨਮ ਦਿਨ ਤੇ ਮੈਂ ਉਹਨਾਂ ਦੇ ਪੂਰੇ ਪਰਿਵਾਰ ਨੂੰ ਹੀ ਆਪਣੇ ਘਰ ਖਾਣੇ ਤੇ ਬੁਲਾਇਆ। ਮੇਰੀ ਪਤਨੀ ਨੇ ਸ਼ੁੱਧ ਸ਼ਾਕਾਹਾਰੀ ਖਾਣਾ ਤਿਆਰ ਕੀਤਾ। ਬਾਸਮਤੀ ਦੇ ਲੂਣ ਵਾਲੇ ਚੌਲਾਂ ਵਿੱਚ ਅਦਰਕ ਤੇ ਸਬਜ਼ੀ ਦੇ ਟੁਕੜੇ ਪਾ ਕੇ ਪੁਲਾਓ ਜਿਹਾ ਬਣਾਇਆ ਤੇ ਨਾਲ ਮਿੱਠੇ ਵਾਲਾ ਦਹੀਂ ਸੀ। ਸਾਰਿਆਂ ਨੇ ਪਚਾਕੇ ਮਾਰ-ਮਾਰ ਕੇ ਖਾਧਾ। ਖਾਂਦਿਆਂ ਖਾਂਦਿਆਂ ਮੇਰੀ ਪਤਨੀ ਨੂੰ ਹਰੀਸ਼ ਦੀ ਮਾਂ ਨੇ ਪੁੱਛਿਆ, ਬੇਟਾ ਮੈਨੂੰ ਦੋ ਗੱਲਾਂ ਦੱਸ। ਪਹਿਲੀ ਤਾਂ ਇਹ ਕਿ ਤੇਰੇ ਬਣਾਏ ਹੋਏ ਚੌਲ ਇਕੱਲੇ-ਇਕੱਲੇ ਹਨ, ਅਸੀਂ ਕਈ ਵਾਰ ਬਣਾਏ ਹਨ ਪਰ ਉਹ ਘਿੱਪਾ ਜਿਹਾ ਬਣ ਜਾਂਦੇ ਹਨ। ਦੂਜਾ, ਤੇਰੇ ਡੂੰਘੇ ਵਿੱਚ ਦਹੀਂ ਚੱਕੇ ਵਰਗਾ ਜੰਮਿਆ ਤੇ ਦਹੀਂ ਵਿੱਚ ਮਾਸਾ ਵੀ ਪਾਣੀ ਨਹੀਂ, ਪਰ ਸਾਡਾ ਦਹੀਂ ਫੋਟੀਆਂ ਜਿਹੀਆਂ ਵਾਲਾ ਹੁੰਦਾ ਤੇ ਪਾਣੀ ਸਿੰਮਦਾ ਰਹਿੰਦਾ। ਇਹ ਕੀ ਗੱਲ ਹੈ? ਇਹ ਸਵਾਲ ਇਸ ਤਰ੍ਹਾਂ ਦਾ ਸੀ ਜਿਵੇਂ ਪੰਜਾਬੀ ਦੀ ਕਹਾਵਤ ਹੈ, ਵੜੀ ਬਣਾਵੇ ਕੜ੍ਹੀ ਤੇ ਘਿਓ ਬਣਾਵੇ ਸਾਗ।
ਵੱਡੀ ਬਹੂ ਦਾ ਨਾਂ। ਮੇਰੀ ਪਤਨੀ ਨੇ ਕਿਹਾ, ਬੀਜੀ ਚੌਲ ਤਾਂ ਪੁਰਾਣੇ ਬਾਸਮਤੀ ਦੇ ਹਨ ਤੇ ਜਦੋਂ ਪੱਕ ਕੇ ਤਿਆਰ ਹੋ ਜਾਂਦੇ ਨੇ ਤਾਂ ਬਾਸਮਤੀ ਦੇ ਚੌਲਾਂ ਦੀ ਖੂਬੀ ਇਹ ਹੁੰਦੀ ਹੈ ਕਿ ਇਹ ਉਦੋਂ ਵੀ ਆਕਾਰ ਵਿੱਚ ਵੱਧਦੇ ਰਹਿੰਦੇ ਹਨ ਤੇ ਜਿਵੇਂ ਜਿਵੇਂ ਠੰਡੇ ਹੁੰਦੇ ਜਾਂਦੇ ਨੇ ਤਿਵੇਂ ਤਿਵੇਂ ਥੋੜ੍ਹੇ ਥੋੜ੍ਹੇ ਆਕਾਰ ਵਿੱਚ ਘੱਟ ਹੁੰਦੇ ਜਾਂਦੇ ਹਨ। ਇਹ ਖੂਬੀ ਸਿਰਫ ਚੰਗੀ ਕਿਸਮ ਦੇ ਬਾਸਮਤੀ ਦੇ ਚੌਲਾਂ ਵਿੱਚ ਹੀ ਹੁੰਦੀ ਹੈ, ਜਦੋਂ ਕਿ ਦੂਜੇ ਚੌਲ ਬਣਦੇ ਬਣਦੇ ਵੀ ਕੋਈ ਹਰਕਤ ਨਹੀਂ ਕਰਦੇ। ਇਸ ਲਈ ਇੱਕ ਦੂਜੇ ਨਾਲ ਜੁੜ ਜਾਂਦੇ ਨੇ ਤੇ ਘਿੱਪਾ ਜਿਹਾ ਬਣ ਜਾਂਦੇ ਹਨ। ਦਹੀਂ ਵੀ ਖਾਲਸ ਦੁੱਧ ਹੋਣ ਕਰਕੇ ਇਸ ਤਰ੍ਹਾਂ ਜੰਮਦਾ ਹੈ। ਪਾਣੀ ਵਾਲਾ ਦਹੀਂ ਤਾਂ ਪਾਣੀ ਛੱਡੇਗਾ ਹੀ। ਅਜੇ ਦਹੀਂਆਂ ਦੀਆਂ ਗੱਲਾਂ ਚੱਲ ਹੀ ਰਹੀਆਂ ਸਨ ਕਿ ਮਿੰਨੀ ਨੇ ਪਰੇ ਜਾ ਕੇ ਬਹਾਨੇ ਨਾਲ ਮੇਰੀ ਪਤਨੀ ਨੂੰ ਰਸੋਈ ਵਿੱਚ ਬੁਲਾਇਆ ਤੇ ਕਿਹਾ, ਜੇ ਤੁਹਾਨੂੰ ਮੰਮੀ ਪੁੱਛੇ ਕਿ ਦਹੀਂ ਵਿੱਚ ਨਿੱਕੇ ਨਿੱਕੇ ਬੈਕਟੀਰੀਆ ਤਾਂ ਨਹੀਂ ਹੁੰਦੇ ਤਾਂ ਤੁਸੀਂ ਕਿਹੋ ਨਹੀਂ, ਕਿਉਂਕਿ ਇਹ ਤਸੱਲੀ ਕਰਨੀ ਮੇਰੀ ਮੰਮੀ ਦੀ ਆਦਤ ਬਣ ਚੁੱਕੀ ਹੈ। ਇੱਕ ਵਾਰ ਕਿਸੇ ਨੇ ਇਹਨਾਂ ਨੂੰ ਦੱਸ ਦਿੱਤਾ ਸੀ ਕਿ ਖੁਰਦਬੀਨ ਵਿੱਚ ਵੇਖੋ ਤਾਂ ਦਹੀਂ ਦੀਆਂ ਫੁੱਟੀਆਂ ਜਰਾਸੀਮਾਂ ਦੀਆਂ ਢੇਰੀਆਂ ਹੀ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਮੇਰੀ ਮੰਮੀ ਬਿਲਕੁਲ ਅਨਪੜ੍ਹ ਹੈ ਤੇ ਸਾਡੇ ਝਾਂਸੇ ਵਿੱਚ ਆਈ ਹੋਈ ਹੈ, ਨਹੀਂ ਤਾਂ ਕਈ ਜੈਨੀ ਤਾਂ ਦਹੀਂ ਨਹੀਂ ਖਾਂਦੇ ਤੇ ਦੁੱਧ ਵੀ ਨਹੀਂ ਪੀਂਦੇ। ਅਸੀਂ ਇਹੋ ਜਿਹੇ ਲੋਕਾਂ ਨੂੰ ਮੰਮੀ ਤੋਂ ਦੂਰ ਹੀ ਰੱਖਦੇ ਹਾਂ। ਸਿੱਖਾਂ ਦੇ ਸਾਧ ਸੰਤ ਵੀ ਇਸੇ ਤਰ੍ਹਾਂ ਹੀ ਬਹੁਤ ਵੱਡੇ ਭੁਲੇਖੇ ਦੇ ਸ਼ਿਕਾਰ ਹਨ ਤੇ ਦੁੱਧ ਦੇ ਗਲਾਸਾਂ ਦੇ ਗਲਾਸ ਸਣੇ ਮਲਾਈ ਡਕਾਰ ਜਾਂਦੇ ਹਨ, ਪਰ ਨਾ ਤਾਂ ਆਂਡਾ ਖਾਂਦੇ ਹਨ ਤੇ ਨਾ ਹੀ ਮਾਸ। ਹਰ ਜਾਨਵਰ ਦਾ ਬੱਚਾ ਕੁਝ ਮਹੀਨਿਆਂ ਬਾਅਦ ਆਪਣੀ ਮਾਂ ਦਾ ਦੁੱਧ ਪੀਣਾ ਛੱਡ ਦਿੰਦਾ ਤੇ ਫਿਰ ਸਾਰੀ ਜ਼ਿੰਦਗੀ ਦੁੱਧ ਨੂੰ ਮੂੰਹ ਨਹੀਂ ਲਾਉਂਦਾ। ਸਿਰਫ ਬੰਦਾ ਹੀ ਐਸਾ ਜਾਨਵਰ ਹੈ ਜਿਹੜਾ 100 ਸਾਲ ਦੀ ਉਮਰ ਤੱਕ ਵੀ ਦੁੱਧ ਨੂੰ ਚੰਬੜਿਆ ਰਹਿੰਦਾ ਹੈ। ਵਰਲਡ ਹੈਲਥ ਆਰਗੇਨਾਈਜੇਸ਼ਨ ਯਾਨੀ WHO ਇੱਕ ਸੰਸਥਾ ਹੈ ਜਿਸ ਨੇ ਸਪਸ਼ਟ ਕਿਹਾ ਕਿ ਦੁੱਧ ਤੇ ਖੂਨ ਵਿੱਚ ਕੋਈ ਫਰਕ ਨਹੀਂ ਹੁੰਦਾ, ਸਿਰਫ ਰੰਗ ਦਾ ਹੀ ਫਰਕ ਹੈ। ਖੂਨ ਤੋਂ ਹੀ ਮਾਸ ਬਣਦਾ ਤੇ ਖੂਨ ਤੋਂ ਹੀ ਦੁੱਧ ਬਣਦਾ। ਦੁੱਧ ਅਤੇ ਖੂਨ ਵਿੱਚ ਸਿਰਫ ਰੰਗ ਦਾ ਹੀ ਫਰਕ ਹੈ। ਜਦੋਂ ਕੋਈ ਜਾਨਵਰ ਪੱਠੇ ਖਾਂਦਾ ਤਾਂ ਉਸ ਵਿੱਚੋਂ ਹੀ ਇਹ ਸਾਰੇ ਪਦਾਰਥ ਤਿਆਰ ਹੁੰਦੇ ਹਨ। ਜਿਹੜੇ ਲੋਕ ਮਾਸ ਤਾਂ ਨਹੀਂ ਖਾਂਦੇ ਪਰ ਦਹੀਂ ਖਾ ਲੈਂਦੇ ਹਨ, ਜੇ ਉਹਨਾਂ ਨੂੰ ਖੁਰਦਬੀਨ ਥੱਲੇ ਰੱਖ ਕੇ ਦਹੀਂ ਦਾ ਇੱਕ ਕਿਣਕਾ ਵਿਖਾਇਆ ਜਾਵੇ ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਇਹ ਕਿਣਕਾ ਨਹੀਂ, ਬੈਕਟੀਰੀਆ ਦੀ ਢੇਰੀ ਹੈ। ਪਤਾ ਨਹੀਂ ਇਹ ਲੋਕ ਪਖੰਡ ਕਰ ਕਰਕੇ ਕਿਹਨੂੰ ਵਿਖਾਉਂਦੇ ਹਨ। ਸਿਰਫ ਮਨੁੱਖ ਹੀ ਅਜਿਹਾ ਜੀਵ ਹੈ ਜਿਸ ਨੇ ਖੁਰਾਕ ਦੀ ਬੰਦਿਸ਼ ਨੂੰ ਤੋੜਿਆ ਹੈ, ਨਹੀਂ ਤਾਂ ਸ਼ੇਰ ਭਾਵੇਂ ਭੁੱਖਾ ਮਰ ਜਾਵੇ ਘਾਹ ਨਹੀਂ ਖਾਂਦਾ ਤੇ ਬੱਕਰੀ ਭਾਵੇਂ ਭੁੱਖੀ ਮਰ ਜਾਵੇ ਮਾਸ ਨਹੀਂ ਖਾਂਦੀ। ਮਿੰਨੀ, ਜਿਸ ਦਾ ਅਸਲੀ ਨਾਂ ਰੋਮਿਲਾ ਜੈਨ ਸੀ, ਦਾ ਰਿਸ਼ਤਾ ਵੀ ਬੜੇ ਅਜੀਬ ਤੇ ਨਾਟਕੀ ਢੰਗ ਨਾਲ ਹੋਇਆ ਸੀ। ਛੋਟੀਆਂ-ਛੋਟੀਆਂ ਬਰਾਦਰੀਆਂ ਵਿੱਚ ਕੁੜੀਆਂ ਲਈ ਮਨਪਸੰਦ ਮੁੰਡੇ ਤੇ ਮੁੰਡਿਆਂ ਲਈ ਮਨਪਸੰਦ ਕੁੜੀਆਂ ਲੱਭਣੀਆਂ ਬੜਾ ਔਖਾ ਹੁੰਦਾ ਹੈ। ਮਿੰਨੀ ਨੇ IAS Indian administrative services ਦਾ ਇਮਤਿਹਾਨ ਦਿੱਤਾ ਪਰ ਚੁਣੀ ਨਾ ਗਈ। ਫਿਰ ਉਸਨੇ PCS ਦਾ ਇਮਤਿਹਾਨ ਦਿੱਤਾ ਤੇ ਪਾਸ ਹੋ ਗਈ। ਉਧਰ ਉਹਦੇ ਵਿਆਹ ਦੀ ਵੀ ਉਮਰ ਹੋ ਗਈ ਸੀ। ਜੈਨੀ ਆਪਣੀਆਂ ਕੁੜੀਆਂ ਨੂੰ ਬਹੁਤਾ ਚਿਰ ਘਰ ਨਹੀਂ ਬਿਠਾਈ ਰੱਖਦੇ। ਇੱਕ ਦਿਨ ਇੱਕ ਵਿਚੋਲੇ ਨੇ, ਜੋ ਕੁੜੀ ਵਾਲਿਆਂ ਦੇ ਪਰਿਵਾਰ ਨਾਲ ਹੀ ਸੰਬੰਧਿਤ ਸੀ, ਇੱਕ ਲੜਕੇ ਦੀ ਦੱਸ ਪਾਈ, ਪਰ ਨਾਲ ਹੀ ਉਹਨੇ ਇਹ ਵੀ ਕਹਿ ਦਿੱਤਾ ਕਿ ਭਾਵੇਂ ਉਸ ਲੜਕੇ ਦੀਆਂ 2 ਸਟੀਲ ਮਿਲਾਂ ਹਨ ਤੇ ਬਹੁਤ ਅਮੀਰ ਹੈ, ਪਰ ਘਰਦਿਆਂ ਤੋਂ ਚੋਰੀ ਕਿਤੇ ਕਿਤੇ ਸ਼ਰਾਬ ਦੀ ਗਲਾਸੀ ਮਾਰ ਲੈਂਦਾ, ਹੋਰ ਕੋਈ ਨੁਕਸ ਨਹੀਂ। ਉਸ ਵਿਚੋਲੇ ਨੇ ਇਹ ਵੀ ਕਿਹਾ ਕਿ ਮੈਂ ਆਪਣੀਆਂ ਅੱਖਾਂ ਨਾਲ ਉਹਨੂੰ ਸ਼ਰਾਬ ਪੀਂਦਿਆਂ ਕਦੀ ਨਹੀਂ ਵੇਖਿਆ। ਉਹਦੇ ਇੱਕ ਦੋਸਤ ਨੇ ਇੱਕ ਵਾਰ ਮਾੜੀ ਜਿਹੀ ਗੱਲ ਕੀਤੀ ਸੀ। ਪਰਿਵਾਰ ਪੱਕਾ ਜੈਨੀ ਪਰਿਵਾਰ ਹੈ ਤੇ ਲੜਕਾ ਲੜਕੀ ਹੀ ਹੈ ਤੇ 3 ਭਰਾਵਾਂ ਵਿੱਚੋਂ ਘਰ ਵਿੱਚ ਇੱਕ ਹੀ ਮੁੰਡਾ ਹੈ। ਇੱਕ ਭਰਾ ਦੀਆਂ 2 ਕੁੜੀਆਂ ਹਨ ਤੇ ਇੱਕ ਦੇ ਘਰ ਔਲਾਦ ਨਹੀਂ ਹੋਈ। ਮੁੰਡਾ ਬਹੁਤ ਕਮਾਊ ਹੈ, ਸੁਭਾਅ ਦਾ ਬਹੁਤ ਹੀ ਚੰਗਾ ਤੇ ਹਸਮੁਖ ਹੈ।
ਹੁਣ ਕੁੜੀ ਦੁਵਿਧਾ ਵਿੱਚ ਸੀ। ਇੱਕ ਪਾਸੇ PCS ਯਾਨੀ ਪ੍ਰੋਵਿੰਸ਼ੀਅਲ ਸਿਵਲ ਸਰਵਿਸਿਜ਼ ਤੇ ਦੂਜੇ ਪਾਸੇ ਵਿਆਹ ਲਈ ਮੁੰਡਾ। ਕੁੜੀ ਦੀ ਇੱਕ ਵਾਰ ਮੈਜਿਸਟ੍ਰੇਟ ਦੀ ਕੁਰਸੀ ਤੇ ਬਹਿਣ ਦੀ ਖੁਆਇਸ਼ ਵੀ ਸੀ। ਇੱਕ ਦਿਨ ਮੁੰਡਾ ਕੁੜੀ ਕੁੜੀ ਵਾਲਿਆਂ ਦੇ ਘਰ ਮਿਲੇ ਤੇ ਮੁੰਡੇ ਨੇ ਦੂਜੀ ਮਿਲਣੀ ਆਪਣੀ ਮਿਲ ਦੇ ਦਫ਼ਤਰ ਦੀ ਰੱਖੀ। ਜਦੋਂ ਮਿੰਨੀ ਨੇ ਉਹਦੀ ਮਿਲ ਤੇ ਦਫ਼ਤਰ ਵੇਖਿਆ ਤਾਂ ਡੌਰ ਭੌਰੀ ਹੀ ਹੋ ਗਈ। ਮੁੰਡਾ ਉਹਦੇ ਅੰਦਾਜ਼ੇ ਤੋਂ ਕਿਤੇ ਵੱਧ ਅਮੀਰ ਸੀ ਤੇ ਉਹਦਾ ਦਫ਼ਤਰ ਵੀ ਬਹੁਤ ਵੱਡਾ ਤੇ ਆਲੀਸ਼ਾਨ ਸੀ। ਰਹਿੰਦੀ ਖੁੰਦੀ ਕਸਰ ਉਦੋਂ ਨਿਕਲ ਗਈ ਜਦੋਂ ਮਿਲ ਦਾ ਇੱਕ ਕਰਮਚਾਰੀ ਕੁਝ ਕਾਗਜ਼ਾਂ ਤੇ ਦਸਤਖਤ ਕਰਵਾਉਣ ਆਇਆ ਤਾਂ ਮੁੰਡੇ ਨੇ ਉਹਨੂੰ ਪੁੱਛਿਆ, ਤੁਸੀਂ PCS ਕਦੋਂ ਕੀਤੀ ਸੀ? ਉਸ ਕਰਮਚਾਰੀ ਨੇ ਵਿਸਤਾਰ ਨਾਲ ਦੱਸਿਆ ਕਿ ਉਹ ਕਿੱਥੇ-ਕਿੱਥੇ ਕੀ ਕੀ ਅਫਸਰ ਰਿਹਾ ਸੀ। ਮਿੰਨੀ ਦੀ ਅੱਧੀ ਫੂਕ ਤਾਂ ਨਿਕਲ ਹੀ ਚੁੱਕੀ ਸੀ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦੀ, ਯੋਗੇਸ਼ ਨੇ ਕਿਹਾ, ਸਾਡਾ ਇੱਕ ਹੋਰ ਕਰਮਚਾਰੀ ਵੀ PCS retire ਹੋਇਆ ਹੈ ਤੇ ਹੁਣ ਸਾਡੇ ਨਾਲ ਕੰਮ ਕਰ ਰਿਹਾ। ਵਿਚਾਰਾ ਬਹੁਤ ਹੀ ਚੰਗਾ, ਆਉਂਦਾ ਹੈ ਤਾਂ ਤੁਹਾਨੂੰ ਮਿਲਾਉਂਦੇ ਹਾਂ। ਉਹ ਜ਼ਰਾ ਬਿਜਲੀ ਦੇ ਦਫ਼ਤਰ ਕੁਝ ਬਿੱਲਾਂ ਦਾ ਝਗੜਾ ਨਿਬੇੜਨ ਗਿਆ ਹੈ। ਮਿੰਨੀ ਇੱਕ ਦਿਨ ਆਪ ਹੀ ਦੱਸ ਰਹੀ ਸੀ ਕਿ ਇਹ ਸੁਣ ਕੇ ਤਾਂ ਉਸ ਦਾ ਰੋਣ ਹੀ ਨਿਕਲ ਚੱਲਿਆ ਸੀ। ਇੱਕ ਪ੍ਰਾਈਵੇਟ ਫਰਮ ਵਿੱਚ ਦੋ ਰਿਟਾਇਰਡ PCS ਅਫਸਰ, ਇਦੋਂ ਜ਼ਿਆਦਾ ਹੋਰ ਹਨੇਰ ਕੀ ਆਉਣਾ ਸੀ? ਇਸ ਹਿਸਾਬ ਨਾਲ ਤਾਂ ਸਰਕਾਰੀ ਆਲਾ ਅਫਸਰ ਸਬਜ਼ੀ ਦੇ ਭਾਅ ਵਿਕ ਰਹੇ ਹਨ ਤੇ ਮੈਂ PCS ਦੇ ਘਮੰਡ ਵਿੱਚ ਆਪਣਾ ਭਵਿੱਖ ਗਵਾ ਦੇਣ ਲੱਗੀ ਸਾਂ। ਬਸ ਉਸੇ ਵੇਲੇ ਤੋਂ ਹੀ ਉਹਦਾ ਵਤੀਰਾ ਬਦਲ ਗਿਆ। ਉਧਰ ਯੋਗੇਸ਼ ਤਾਂ ਪਹਿਲਾਂ ਹੀ ਉਸ ਨੂੰ ਪਸੰਦ ਕਰ ਚੁੱਕਾ ਸੀ ਤੇ ਮਨ ਹੀ ਮਨ ਕਹਿ ਚੁੱਕਾ ਸੀ, ਹਮ ਤੋ ਦੋ ਬੋਲ ਬੋਲ ਕੇ ਹਾਰੇ ਹੈਂ, ਤੁਮ ਹਮਾਰੇ ਹੋ, ਹਮ ਤੁਮਾਰੇ ਹੈਂ। ਇਸੇ ਤਰ੍ਹਾਂ ਹੀ ਦੂਜੇ ਪਾਸੇ ਵੀ ਉਹ ਗੱਲ ਸੀ, ਜਿਵੇਂ ਰਾਂਝੇ ਹੱਸ ਕੇ ਆਖਿਆ, ਵਾਹ ਸੱਜਣ, ਹੀਰ ਹੱਸ ਕੇ ਤੇ ਮਿਹਰਬਾਨ ਹੋਈ। ਉਹਨਾਂ ਦੀ ਇਸ ਮਿਲਣੀ ਦੀ ਗੱਲ ਇੱਕ ਵਾਰ ਮਿੰਨੀ ਦੇ ਪਤੀ ਨੇ ਮੇਰੇ ਘਰ ਖਾਣਾ ਖਾਂਦਿਆਂ ਸੁਣਾਈ। ਉਹ ਕਹਿਣ ਲੱਗਾ, ਗੱਲਾਂ ਕਰਦਿਆਂ ਕਰਦਿਆਂ ਮੈਂ ਆਪਣਾ ਹੱਥ ਇਹਦੇ ਹੱਥ ਤੇ ਰੱਖ ਦਿੱਤਾ ਤੇ ਇਹਨੇ ਫਟ ਆਪਣਾ ਹੱਥ ਇੰਨੇ ਜ਼ੋਰ ਨਾਲ ਖਿੱਚਿਆ ਕਿ ਜੂਸ ਦੇ ਭਰੇ ਹੋਏ ਦੋਵੇਂ ਗਲਾਸ ਮੇਜ਼ ਤੋਂ ਥੱਲੇ ਡਿੱਗ ਪਏ। ਸੱਚੇ ਬਣਨ ਦੇ ਮਾਰੇ ਮੈਂ ਪੁੱਛਿਆ, ਕੀ ਹੋਇਆ? ਤਾਂ ਇਹ ਕਹਿਣ ਲੱਗੀ, ਬਸ ਐਵੇਂ, ਮੈਂ ਜ਼ਰਾ ਭਾਵੁਕ ਹੋ ਗਈ ਸੀ। ਇਹਦੀ ਗੱਲ ਸੁਣ ਕੇ ਮੈਂ ਬੜਾ ਸ਼ਰਮਿੰਦਾ ਹੋਇਆ ਤੇ ਆਪਣੇ ਆਪ ਨੂੰ ਬੜਾ ਹਲਕਾ ਮਹਿਸੂਸ ਕੀਤਾ ਕਿ ਭਾਵੁਕ ਤਾਂ ਮੈਂ ਹੋਇਆ ਸੀ, ਪਰ ਫਿਰ ਵੀ ਇਹਨੇ ਮੇਰੀ ਇੱਜ਼ਤ ਰੱਖ ਲਈ ਹੈ। ਮੈਂ ਉਸੇ ਦਿਨ ਫੈਸਲਾ ਕਰ ਲਿਆ ਕਿ ਇਦਾਂ ਦੇ ਸੁਭਾਅ ਵਾਲੀ ਇਹ ਕੁੜੀ ਮੈਨੂੰ ਬਹੁਤ ਠੀਕ ਰਹਿਣੀ ਹੈ। ਫਿਰ ਉਹਨੇ ਮਿੰਨੀ ਨੂੰ ਛੇੜਨ ਦੇ ਖਿਆਲ ਨਾਲ ਮੈਨੂੰ ਕਿਹਾ, ਕੁਲਬੀਰ, ਇਹੋ ਜਿਹੀ ਜਨਾਨੀ ਤਾਂ ਘਰ-ਬਾਰ ਵਿੱਚ ਰੱਖਣੀ ਹੀ ਸ਼ਾਨ ਹੈ, ਨਹੀਂ? ਮਿੰਨੀ ਹੱਸਦੀ ਹੱਸਦੀ ਕਹਿਣ ਲੱਗੀ, ਮੈਂ ਸਭ ਸਮਝਦੀ ਹਾਂ, ਇਹ ਗੱਲ ਉਦਾਂ ਦੀ ਹੈ ਜਿਵੇਂ ਤੁਸਾਂ ਘਰ ਵਿੱਚ ਚੰਗਾ ਕੁੱਤਾ ਰੱਖ ਲਿਆ ਹੋਵੇ। ਤੇ ਅਸਾਂ ਸਾਰੇ ਹੱਸ ਪਏ। ਇਹ ਗੱਲ ਮਿੰਨੀ ਨੇ ਇੰਨੇ ਭੋਲੇ ਭਾਅ ਕਹੀ ਜਿਵੇਂ ਉਹ 7-8 ਸਾਲ ਦੀ ਬੱਚੀ ਹੋਵੇ। ਰਹਿੰਦੀ ਖੁੰਦੀ ਕਸਰ ਦੂਸਰੀ ਮਿਲ ਵੇਖ ਕੇ ਨਿਕਲ ਗਈ। ਉਧਰ ਕੁੜੀ ਵਾਲੇ ਜੈਨੀ ਪਰਿਵਾਰ ਨੇ ਵੀ ਸੋਚਿਆ ਕਿ ਜੇ ਮੁੰਡਾ ਮਾਸ ਸ਼ਰਾਬ ਖਾਂਦਾ ਪੀਂਦਾ ਵੀ ਹੈ ਤਾਂ ਸਾਡੀ ਕੁੜੀ ਵੀ ਕਿੱਡੀ ਕੁ ਜੈਨਣ ਹੈ। ਉਹ ਤਾਂ ਸਾਰੇ ਜੈਨ ਧਰਮ ਨੂੰ ਹੀ ਖਤਮ ਹੋ ਚੁੱਕਾ ਸਮਝਦੀ ਹੈ। ਚਲੋ ਮੁੰਡਾ ਭਾਵੇਂ ਸ਼ਰਾਬ ਪੀਂਦਾ ਪਰ ਫਿਰ ਵੀ ਜੈਨ ਧਰਮ ਦੇ ਸੰਸਕਾਰਾਂ ਨੂੰ ਮੰਨਦਾ ਹੋਇਆ ਓਹਲਾ ਤਾਂ ਰੱਖਦਾ ਹੀ ਹੈ। ਵਿਆਹ ਸ਼ਾਦੀ ਦੇ ਮਾਮਲੇ ਵਿੱਚ ਜਦੋਂ ਕੋਈ ਪਰਿਵਾਰ ਇੱਦਾਂ ਦੀਆਂ ਗਿਣਤੀਆਂ ਗਿਣਨ ਲੱਗ ਪਵੇ ਤਾਂ ਫਿਰ ਉਹ ਬਹੁਤਾ ਕੱਟੜ ਨਹੀਂ ਰਹਿੰਦਾ। ਦੋ ਚੋਟੀ ਦੇ ਸਿੱਖ ਪਰਿਵਾਰਾਂ ਵਿੱਚ ਵੀ ਇਸੇ ਤਰ੍ਹਾਂ ਹੋਇਆ ਹੈ। ਸਰਦਾਰ ਤੇਜਾ ਸਿੰਘ ਸਮੁੰਦਰੀ, ਜਿਨ੍ਹਾਂ ਦੇ ਨਾਂ ਤੇ ਦਰਬਾਰ ਸਾਹਿਬ ਸਮੂਹ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਬਣਿਆ ਹੋਇਆ ਹੈ ਤੇ ਜੋ ਅਕਾਲੀ ਮੋਰਚੇ ਵੇਲੇ ਜੇਲ੍ਹ ਵਿੱਚ ਹੀ ਸ਼ਹੀਦ ਹੋ ਗਏ ਸਨ ਤੇ ਜਿਨ੍ਹਾਂ ਦੇ ਵੱਡੇ ਸੁਪੁੱਤਰ ਸਰਦਾਰ ਬਿਸ਼ਨ ਸਿੰਘ ਸਮੁੰਦਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹੇ ਹਨ ਤੇ ਅੱਗੋਂ ਉਹਨਾਂ ਦੇ ਸੁਪੁੱਤਰ ਜੋ ਨਕੋਦਰ ਖੰਡ ਮਿਲ ਦੇ ਮੈਨੇਜਿੰਗ ਡਾਇਰੈਕਟਰ ਰਹੇ ਹਨ, ਦੀ ਬੇਟੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਪੜ੍ਹਦੀ All India Sikh Student Federation ਦੀ ਬੜੀ ਸਰਗਰਮ ਕਾਰਕੁਨ ਸੀ। ਉਸ ਦਾ ਵਿਆਹ ਜਿਸ ਗੈਰ ਜੱਟ ਸਿੱਖ ਲੜਕੇ ਨਾਲ ਹੋਇਆ, ਉਹ IAS ਤਾਂ ਜ਼ਰੂਰ ਹੈ, ਪਰ ਚੇਨ ਸਮੋਕਰ ਯਾਨੀ ਜਿਹੜਾ ਸਿਗਰਟਾਂ ਬੁਝਣ ਹੀ ਨਾ ਦੇਵੇ ਵੀ ਹੈ, ਜੋ ਸਿੱਖ ਧਰਮ ਵਿੱਚ ਸਭ ਤੋਂ ਬੁਰਾ ਗਿਣਿਆ ਜਾਂਦਾ ਹੈ। ਉਹ ਪਤਿਤ ਹੈ ਤੇ ਸਿਰੋਂ ਮੋਨਾ ਵੀ ਹੈ। ਇਸੇ ਤਰ੍ਹਾਂ ਹੀ ਇੱਕ ਅਕਾਲੀ ਲੀਡਰ ਤੇ ਮੈਂਬਰ ਪਾਰਲੀਮੈਂਟ ਦੀ ਭਤੀਜੀ ਦਾ ਵਿਆਹ ਜਿਸ ਲੜਕੇ ਨਾਲ ਹੋਇਆ, ਉਹ ਵੀ ਮੋਨਾ ਹੈ, ਪਰ ਇਸ ਵਿੱਚ ਉਹ ਕੁਝ ਨਹੀਂ ਕਰ ਸਕਦੇ। ਹਵਾ ਹੀ ਐਸੀ ਚੱਲ ਪਈ ਹੈ ਕਿ ਸਿੱਖਾਂ ਦੇ ਪੁੱਤ ਦਿਨੋਂ ਦਿਨ ਕੇਸ ਕਟਾਈ ਜਾਂਦੇ ਹਨ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਕੇਸ ਹਨ। ਜਦੋਂ ਕੋਈ ਧਰਮ ਟੁੱਟਣਾ ਸ਼ੁਰੂ ਹੁੰਦਾ ਤਾਂ ਉਸ ਤੇ ਕਈ ਬਰੀਕ ਬਰੀਕ ਟੁਕੜੇ ਟੁੱਟਦੇ ਚਲੇ ਜਾਂਦੇ ਹਨ, ਜੋ ਬਾਅਦ ਵਿੱਚ ਵੱਡੇ ਟੁਕੜਿਆਂ ਵਿੱਚ ਤਬਦੀਲ ਹੋ ਜਾਂਦੇ ਨੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।